ਬਾਬਾ ਜੀ ਆ ਗਏ, ਬਾਬਾ ਜੀ।
ਹਾਂ? ਬਸ। ਹਾਂ? ਅੱਛਾ।
ਹਾਂਜੀ। ਮੋਇਸਚਰ ਬਹੁਤ ਵਧੀਆ ਆ ਰਿਹਾ ਮੰਤਰੀ ਸਾਹਿਬ।
ਅੱਛਾ, ਅੱਛਾ।
ਕਣਕਾਂ ਖੜੀਆਂ ਨਾ।
ਹਾਂ।
ਕਣਕਾਂ ਖੜੀਆਂ ਕਰਕੇ ਮੋਇਸਚਰ।
ਅਵਤਾਰ ਸਿੰਘ ਕੌਣ ਨੇ?
ਫਾਦਰ ਸਾਹਿਬ ਮੇਰੇ, ਮੇਰੀ ਮੰਡੀ ਆਪਣੀ।
ਅੱਛਾ, ਤੁਹਾਡੀ ਆ? ਅੱਛਾ, ਅੱਛਾ। ਅੱਛਾ, ਅੱਛਾ। ਆੜ੍ਹਤੀ ਵੀ ਆਪ ਤੇ ਢੇਰੀ ਵੀ ਆਪਣੀ?
ਤੇ ਹੋਰ ਨੇ।
ਅੱਛਾ, ਅੱਛਾ। ਨਾ, ਨਾ, ਕੋਈ ਨਹੀਂ।
ਢੇਰੀ ਵੀ ਆਪਣੀ ਜੀ।
ਹਾਂ? 11 13।
ਢੇਰੀ ਵੀ ਆਪਣੀ, ਆਪਣੀ ਜ਼ਮੀਨ ਦੀ ਹੈ। ਅੱਛਾ। ਡੈਡੀ ਕਿੱਥੇ ਨੇ ਡੈਡੀ?
ਚਲੋ, ਬਹੁਤ ਬਹੁਤ ਵਧੀਆ। ਇਹ ਕਿਹਦੀ ਆ?
ਸਰ, ਇਹ ਮਾਰਕਫੈੱਡ ਤੇ ਪਨਸਪ ਦੀ ਇੱਥੇ।
ਆਹ ਕਿਹਦੀ ਆ, ਪਨਸਪ ਦੀ?
ਇਹ ਕਰਵਾ ਦਿੰਦੇ, ਕੋਈ ਵੀ ਹੋਵੇ।
ਕਰਵਾ ਦਿੰਦੇ ਆ, ਸਾਰੀ ਹੋਣੀ ਜੀ।
ਕਿਹਦੀ ਆ?
ਹਾਂਜੀ।
ਮਾਰਕਫੈੱਡ ਦੀ?
ਪਨਸਪ।
ਖਜ਼ਾਨਾ ਵਗੈਰਾ ਸਭ ਕੁਝ ਆ ਗਿਆ?
ਆ ਰਿਹਾ ਸਰ, ਗੱਡੀ ਲੋਡ ਹੋ ਗਈ ਮੇਰੀ।
ਨਹੀਂ, ਨਹੀਂ ਯਾਰ, ਇਹ ਤਾਂ ਨਹੀਂ, ਪਹਿਲਾਂ ਆਉਣਾ ਚਾਹੀਦਾ।
ਠੀਕ ਹੈ ਸਰ, ਆ ਰਿਹਾ।
ਹਾਂ, ਲੇਟ ਦੀ ਆ।
ਠੀਕ ਹੈ ਜੀ।
ਹਾਂ, ਨਾਲ ਨਾਲ ਚੁਕਾਉਣਾ ਮਾਲ।
ਠੀਕ ਹੈ ਸਰ।
ਠੀਕ ਹੈ ਨਾ?
ਠੀਕ ਹੈ ਸਰ।
ਹਾਂ, ਬਾਕੀ ਸਾਰਾ ਪ੍ਰਬੰਧ ਪਾਣੀ ਧਾਣੀ ਦਾ ਸਾਰਾ ਹੋ ਗਿਆ? ਦੇਖਿਆ, ਪਤਾ ਕੀਤਾ? ਬਾਥਰੂਮਾਂ ਦਾ, ਹਰ ਚੀਜ਼ ਦਾ ਵੇਖਿਆ ਨਾ?
ਪਾਣੀ ਵੀ ਇਹਦੀ ਡਿਊਟੀ ਹੈ।
ਅੱਛਾ, ਚਲੋ ਕੋਈ ਨਹੀਂ, ਚਲੋ, ਚਲੋ, ਚਲੋ। ਮਤਲਬ ਇਹੀ ਦੇਖਣਾ। ਚਲੋ, ਚਲੋ। ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਹੋਣ, ਤੁਹਾਡੀ ਢੇਰੀ ਆ। ਹੈਂ? ਆ ਜਾਓ, ਆ ਜਾਓ। ਬਹੁਤ ਵਧੀਆ, ਕਣਕ ਬੜੀ ਵਧੀਆ। ਹਾਂ, ਮੈਂ ਸਮਝ ਗਿਆ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਕਣਕ ਬਹੁਤ ਵਧੀਆ। ਹਾਂ, ਬਹੁਤ ਬਹੁਤ ਵਧੀਆ ਕਣਕ। ਹਾਂ।
ਸਰ, ਇੱਥੇ 4 ਕੁ ਲੱਖ ਕੱਟਾ ਜੀ।
ਹੈ ਵੀ ਆਪਣੀ ਜ਼ਮੀਨ ਦੀ।
ਹਾਂ?
4 ਕੁ ਲੱਖ ਕੱਟਾ ਜੀ। ਅਸੀਂ ਦੋ ਏਜੰਸੀਆਂ ਲਾਈਆਂ।
ਅੱਛਾ, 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 ਅੱਛਾ। ਚਲੋ, ਵਧੀਆ, ਵਧੀਆ ਜੀ, ਠੀਕ ਠਾਕ, ਬਹੁਤ ਬਹੁਤ ਵਧੀਆ। ਕਰੋ, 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 ਸ਼ੁਰੂ ਕਰੋ।
ਸੋ ਕਹੋ ਟਲ ਸੇਵੀਐ, ਐ ਸਹਿ ਸੁਭਾਏ। ਪਰਚੈ ਗੁਰੂ ਗਏ, ਜਨਮ ਮਰਨ ਦੁਖ ਜਾਏ। ਹੋਇ ਸੁਖ ਸਭ ਦੀ, ਨੂਰ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ ਹੋ, ਸਿਰ ਸਾਹਾਂ ਦੇ ਸਾਹੋ, ਜਿਸ
ਹੁਕਮਨਾਮਾ ਹੋਣ ਲੱਗਾ, ਅਰਦਾਸ ਤੇ ਹੋ ਗਈ ਜੇ।
ਹਾਂ?
ਹੁਕਮਨਾਮਾ ਹੋਣ ਡਿਆ, ਅਰਦਾਸ ਹੋ ਗਈ ਜੇ।
ਆ ਵੇਖੋ, ਹੁਕਮਨਾਮਾ ਸੁਣ ਲਿਆ।
ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਦਿਸ਼ਾ ਪੁਰਖ ਸਰਬ ਹੋਈ ਹੈ, ਜਿ ਧਿਆਈਐ ਹਰ ਪੁਰਖ ਨਿਰੰਜਣਾ ਰਹਾਉ। ਜੈ ਹਰ ਧਿਆ।
ਚਲੋ, ਓਕੇ। ਲੋਈ ਦੇ ਦਿਓ।
ਬੋਲੇ ਸੋ ਨਿਹਾਲ।
ਠੀਕ ਹੈ ਸਰ।
ਨਹੀਂ, ਚੇਅਰਮੈਨ ਸਾਹਿਬ ਨੂੰ ਕਰ।
ਚਲੋ।
ਸਤਿ ਸ੍ਰੀ
ਆ ਜਾਓ ਮੈਂ ਜੀ ਲੈ।
ਲਓ ਜੀ ਲਓ। ਤੁਸੀਂ ਨਾਲ
ਆਓ ਜੀ।
ਇਹ ਮਾਰਕੀਟ ਕਮੇਟੀ ਟੀਮ ਦਾ ਜੇ ਸਾਰਿਆਂ ਦਾ ਸਮਾਨ।
ਆ।